ਜਿਹੜਾ ਅੱਜ ਜਿਹੜਾ ਕਿਸਮ ਦੇ ਦੇ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਅੱਜ ਜਿਹੜੇ ਵੱਖ-ਵੱਖ ਲੋਕਾਂ ਨੂੰ ਡਰਾ ਤਰਮਕਾ ਕੇ ਫਰੋਦੀਆਂ ਮੰਗਦੇ ਨੇ ਉਸ ਦੇ ਸਬੰਧ ਵਿੱਚ ਕੀਤੀ ਜਾ ਰਹੀ ਹੈ ਮਾਣਯੋਗ ਬੀਜਪੀ ਸਾਹਿਬ ਵੱਲੋਂ ਜਿਹੜੇ ਇਹ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਤੇ ਜਿਹੜੇ ਸਾਡੇ ਡੀਆਈ ਸਾਹਿਬ ਦੇਜ ਨੇ ਸ਼੍ਰੀ ਹਰਮਨਬੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਦੀਪਕ ਪਾਰਕਰ ਜੀ ਵੱਲੋਂ ਵੀ ਜਿਹੜੇ ਇਹ ਮਾੜਿਆਂ ਅਸਰ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਧਮਕੀਆਂ ਦਿੰਦੇ ਨੇ ਤੇ ਇਹਨਾਂ ਨੂੰ ਟ੍ਰੇਸ ਕੀਤਾ ਜਾਵੇ ਸਾਡੇ ਕੋਲ ਥ ਤਲਬੀ ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜ੍ਹਤ ਸਿੰਘ ਨਾਂ ਦੇ ਗੈਕਸਰ ਤੋਂ ਬਾਰ-ਬਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਚੜਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤੇ ਨਾਲ ਕੰਮ ਕਰ ਦਿੱਤਾ ਜਾਊਗਾ ਤੈਨੂੰ ਮਾਰ ਦਿੱਤਾ ਜਾਊਗਾ ਮੋਟੇ ਜੇ ਕਮਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਡੀਐਸਪੀ ਡੀ ਸੀਏ ਇੰਚਾਰਜ ਨਾਲ ਟੈਕਨੀਕਲ ਸੈੱਲ ਤੇ ਐਸਪੀ ਸਿਟੀ ਤੇ ਪਰਨਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਚੁਭਾਲ ਨੇ ਇਹਨਾਂ ਦੀ ਡਿਊਟੀ ਲਈ ਕਿ ਇਹਨਾਂ ਨੰਬਰਾਂ ਦੇ ਉੱਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪਲਬਧੀ ਪ੍ਰਾਪਤ ਕੀਤੀ ਹੈ ਜੀ। ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ, ਇੱਕ ਨਿਸ਼ਾਨ ਸਿੰਘ ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਬਹੁੰਦਾ ਸੀਗਾ ਤੇ ਉਹਦਾ ਇੱਕ ਸਾਥੀ ਆ ਗੁਰਸਾਹਬ ਸਿੰਘ। ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਹਬ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜ ਵੀਰ ਨੂੰ ਤੇ ਮੈਨੂੰ ਇਹ ਦੁਬਾਰਾ ਜ਼ਮੀਨ ਠੇਕੇ ਤੇ ਦੇ ਦੇ। ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਭ ਸਿੰਘ ਨੇ ਇੱਕ ਵਰਚੁਅਲ ਨੰਬਰ ਚਲਾ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚਰਦ ਸਿੰਘ ਜੈਕਸਰ ਬੋਲਦਾ ਆ ਜਿਹੜੀ ਤੂੰ ਜ਼ਮੀਨ ਨਾ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ ਜੇ ਤੂੰ ਉਸ ਤੋਂ ਜ਼ਮੀਨ ਛਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ ਇਸੇ ਕਰਕੇ ਸਹਿਜ ਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਉੱਤੇ ਵਰਕ ਕਰਦਿਆ ਟੈਕਨੀਕਲ ਸੈਲ ਦੀ ਮਦਦ ਨਾਲ ਇਸ ਸਟੇਜ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਨਿਸ਼ਾਨ ਸਿੰਘ ਤੇ ਗੁਰਸਾਭ ਸਿੰਘ ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ ਉਹਨੂੰ ਰਿਕਵਰ ਕਰ ਲਿਆ ਗਿਆ ਆ ਹੁਣ ਉਹਦਾ ਪ੍ਰੋਟੈਕਸ਼ਨ ਬ੍ਰਾਂਚ ਲੈ ਕੇ ਅਗਲੀ ਕਾਰਵਾਈਆ ਮਤੇ ਜਾਂਦੇ ਹਾਂ। ਕੋਈ ਸਰ ਇਹਦੇ ਵਿੱਚ ਹੋਰ ਹੀ ਬੰਦਾ ਕੋਈ ਨਾਮਜ਼ਦ ਕੀਤਾ ਜੀ? ਇਹਦੇ ਵਿੱਚ ਫਿਲਹਾਲ ਦੋ ਹੀ ਬੰਦੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਜੀ। ਹੁਣ ਜੇ ਅਗਲੀ ਕਸ਼ਿਚੇ ਕੋਈ ਬੰਦਾ ਸਾਹਮਣੇ ਆਏ ਤਾਂ ਉਹਦੇ ਬਾਰੇ ਦੱਸੋ। ਸਰ ਇੱਕ ਭੀਖੀਪਿੰਡ ਦਾ ਤੁਸੀਂ ਕੇਸ ਦੱਸ ਰਹੇ ਸੀ। ਭੀਖੀਪਿੰਡ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਆ ਜੀ। ਇੱਕ ਕੀਤਾ ਗਿਆ ਜੀ ਮਹਦਈ ਪ੍ਰੀਤਮ ਸਿੰਘ ਦੇ ਕਹਿਣ ਦੇ ਉੱਤੇ ਉਹ ਤੋਂ ਕੋਲੋਂ 35 ਲੱਖ ਰੁਪਏ ਦੀ ਫਰੋਦੀ ਮੰਗੀ ਗਈ ਸੀ। ਜਿਹੜੇ ਬੰਦੇ ਨੇ ਫਰੋਦੀ ਮੰਗੀ ਆ ਜੀ ਉਹਦਾ ਨਾਮ ਹੈਗਾ ਮਨਦੀਪ ਸਿੰਘ ਉਹ ਬਲਟੋਹੇ ਦਾ ਰਹਿਣ ਵਾਲਾ ਇਸ ਟਾਈਮ ਉਦੇ ਵੱਲੋਂ ਗੈਂਗਸਟਰ ਦਾ ਨਾਮ ਲੈ ਕੇ ਗੋਲਡੀ ਬਰਾੜ ਆਪਣੇ ਆਪ ਨੂੰ ਦੱਸ ਕੇ ਤੇprotibandhi ਲਈ ਸੀਗੀ ਉਹਦੇ ਉੱਤੇ ਵੀ ਸੇਮ ਟੀਮ ਵੱਲੋਂ ਕੰਮ ਕਰਦੇ ਹੋਏ ਟੈਕਨੀਕਲ ਸੈਲ ਦੀ ਮਦਦ ਦੇ ਨਾਲ ਜਦੋਂ ਉਹ ਨੰਬਰ ਨੂੰ ਟ੍ਰੇਸ ਕੀਤਾ ਗਿਆ ਉਹਦੇ ਫਾਸ ਤੋਂ ਪੁੱਛਿਆ ਉਹਦੇ ਵੱਲੋਂ ਚੱਲਦਾ ਸੀਗਾ ਤੇ ਉੱਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਉਹਦੀ ਵਰਖਾਫੇਰ ਖਲਾਫ ਐਲਓਸੀ ਇਸ਼ੂ ਕਰਾ ਦਿੱਤੀ ਗਈ ਆ ਜਦੋਂ ਵੀ ਉਹ ਇੰਡੀਆ ਆਊਗਾ ਤੇ ਉਹਨੂੰ ਹੀ ਅਰੈਸਟ ਕਰ ਲਿਆ ਜਾਊਗਾ ਜੀ ਜਿਹੜਾ ਤੀਜਾ ਮੁਕੱਦਮਾ ਦਰਜ ਕੀਤਾ ਗਿਆ ਜੀ ਉਹ ਵੀ ਪੀਖੀਪੜ ਦੇ ਵਿੱਚ ਹੀ ਕੀਤਾ ਗਿਆ ਆ ਉਸ ਵਿੱਚ ਮਦਈ ਹੈਗਾ ਸਦੀਰ ਸੈਣੀ ਆੜਤੀ ਆਇਆ ਜੀ ਉਹ ਬੇਸਿਕਲੀ ਆਰਟ ਦਾ ਕੰਮ ਕਰਦੇ ਨੇ ਇਹਦੇ ਕੋਲੋਂ ਵੀ 골ਡੀ ਬ੍ਰਾਂਡ ਦਾ ਨਾਮ ਲੈ ਕੇ 20 ਲੱਖ ਰੁਪਏ ਦੀ ਪਰੋਤੀ ਮੰਗੀ ਗਈ ਸੀ ਜਿਹਨੇ ਪਰੋਤੀ ਮੰਗੀਏ ਉਹਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਸ ਬੰਦੇ ਨੇ ਇਹ ਫਰੂਜਪੁਰ ਦਾ ਰਹਿਣ ਵਾਲਾ ਪੇਸ਼ ਹੋ ਇਸ ਬੰਦੇ ਨੇ ਵੀ ਕਿਹਾ ਵੀ ਜੇ ਮੈਨੂੰ ਇਹ 20 ਲੱਖ ਰੁਪਏ ਦੀ ਪਰੋਤੀ ਨਾ ਮੰਗੀ ਦਿੱਤੀ ਗਈ ਤੇ ਮੈਂ 골ਡੀ ਬ੍ਰਾਂਡ ਨੂੰ ਅੱਧਾ ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੂੰਗਾ ਇਸੇ ਤੇ ਵੀ ਅਹੀਂ ਸੇਮ ਪ੍ਰਕਿਰਿਆ ਕਰਦੇ ਹੋਏ ਜਿਹਦੀ ਵੀ ਐਲਓਸੀ ਇਸ਼ੂ ਕਰਾ ਦਿੱਤੀ ਆ ਇਹ ਬੰਦਾ ਦਬਈਆ ਇਸ ਟਾਈਮ ਰਹਿਣਾ ਪਾਇਆ ਗਿਆ ਆ ਦੇਖੋ ਇਹ ਵਾਪਸ ਆਊਗਾ ਇਹਦੀ ਵੀ ਜ਼ਾਬਤੇ ਉਦਾਰ ਅਰੈਸਟ ਕੀਤੀ ਹੋਈ ਆ ওকে ਥੈਂਕ ਯੂ Ah, eu vou